ਹਾਂਜੀ, ਸਤਿ ਸ੍ਰੀ ਅਕਾਲ ਜੀ ਵੀਰੋ। ਅੱਜ ਆਪਾਂ ਤੁਹਾਨੂੰ ਸਾਰਿਆਂ ਨੂੰ ਲੈ ਕੇ ਆਏ ਹਾਂ ਤਖਤਮਲ ਪਿੰਡ ਪੈਟਰੋਲ ਪੰਪ ਤੇ, ਜਿੱਥੇ ਕਿ ਆਪਣੇ ਬਾਈ ਇੱਕ ਤਖਤਮਲ ਦਾ ਹੀ ਨਿਵਾਸੀ ਗੀੜੀ ਆਪਦੀ ਵੈਨ 'ਚ ਤੇਲ ਪਵਾ ਕੇ ਲਗਿਆ ਸੀ ਤੇ ਉੱਥੇ ਜਾ ਕੇ ਉਹਦਾ ਮੰਨ ਲਓ ਤੁਸੀਂ ਤੇਲ ਦੇ ਵਿੱਚ ਪਾਣੀ ਪਾਤਾ ਇਹਨਾਂ ਨੇ ਵੈਨ 'ਚ, ਵੈਨ ਖਰਾਬ ਹੋ ਗਈ, ਬੱਚਿਆਂ ਦਾ ਹੋ ਰਹਿ ਗਿਆ। ਤੇ ਆਜੋ ਦੇਖ ਲਓ ਪੰਪ ਦੇ ਸਾਰੇ ਦੇ ਉਹ ਤੇ ਆ ਕਰਦੇ ਆ ਗੱਲਬਾਤ। ਆਪਣੇ ਬਾਈ ਚਾਚਾ ਜੀ ਗੁਰਨਾਮ ਸਿੰਘ ਜੀ ਦੱਸਣਗੇ ਕੀ ਗੱਲਬਾਤ ਹੋਈ ਸਾਰੀ। ਚਾਚਾ ਜੀ ਦੱਸੋ।
ਅੱਜ ਸੁਬਾਹ ਗੱਡੀ ਬੱਚਿਆਂ ਵਾਲੀ ਵੈਨ ਜਾਂਦੀ ਹੈ ਤੇ ਉਹਨਾਂ ਨੇ ਹਰ ਹਫ਼ਤੇ ਹੀ ਪਵਾਉਂਦੇ ਸੀ ਤੇਲ, ਤਾਂ ਅੱਜ 5000 ਦਾ ਤੇਲ ਪਵਾਇਆ ਉਹਨਾਂ ਨੇ ਤੇ ਉਹ ਚ ਸਾਰਾ ਪਾਣੀ ਆਇਆ। ਤੇ ਮਾਲਕਾਂ ਨੂੰ ਸੱਦ ਕੇ ਵੀ ਦੱਸਿਆ ਗਿਆ ਵੀ ਉੱਥੇ ਵਾਟਰ ਬਾਕਸ ਤੇ ਖਾਲ ਤੇ ਹੈ, ਤੁਸੀਂ ਦੇਖ ਕੇ ਆਓ। ਤੇ ਉਹਨਾਂ ਨੇ ਮਾਲਕਾਂ ਨੇ, ਪੰਪ ਵਾਲਿਆਂ ਨੇ ਇਹ ਵੀ ਆਖਿਆ ਵੀ ਹਾਂ, ਗੱਡੀ ਦੇ ਵਿੱਚ ਤੇਲ ਹੈ। ਸਾਹਮਣੇ ਉਹਨਾਂ ਦੇ ਮਿਸਤਰੀ ਤੋਂ ਖੁਲਾ ਕੇ ਸਾਰੇ ਫਿਲਟਰ ਫੁਲਟਰ ਚੈੱਕ ਕਰਾਇਆ ਤੇ ਪਾਣੀ ਹੈ। ਅੱਜ ਸਾਡੇ ਕੋਲੇ ਸਬੂਤ ਵੀ ਹੈ, ਕੈਨੀ ਕੋਲੇ ਭਰੀ ਹੋਈ ਹੈ, ਇੱਕ ਬੋਤਲ ਭਰੀ ਹੋਈ ਹੈ।
ਨਿਗਾਹ ਮਰਾ ਦੇ ਨਾਲ।
ਹਾਂ, ਆਹ ਕੈਨੀ ਹੈ, ਇਹ ਚ ਪਾਣੀ ਹੈ ਜੀ।
ਇਹਦੇ ਚ ਵਿੱਚ ਮਿਕਸ ਪਾਣੀ ਹੈ।
ਜਿਹੜਾ ਵੈਨ ਜਿਹੜਾ ਵੈਨ ਚੋਂ ਤੇਲ ਨਿਕਲੇ ਇਹਦੇ ਵਿੱਚ ਉਹ ਹਾਂ, ਤੇ ਆਹ ਬੋਤਲ ਭਰੀ ਹੋਈ
ਇਹ ਚ, ਉਹ ਚ ਹੈ। ਆਹ ਬੋਤਲ ਭਰੀ ਹੈ, ਦੇਖ ਲਓ।
ਠੀਕ ਆ।
ਮੌਕੇ ਤੇ।
ਹਾਂ, ਕਿਹੜੇ ਬਾਈ ਦੀ ਵੈਨ ਸੀ ਉਹਨਾਂ?
ਇਹ ਗੀੜੀ ਦੀ।
ਆ ਜਾਓ ਬਾਈ।
ਹਾਂ, ਉਹਦੇ ਲਈ ਆ ਜਾਓ। ਆ ਬਾਈ ਦੀ ਵੈਨ ਬੋਲੀ ਮਾੜਾ ਜਿਹਾ।
ਬਾਈ ਦੀ
ਕੌਣ ਗੱਲ ਕਰ ਰਿਹਾ?
ਅਸੀਂ ਆਪ ਹੀ ਊਂ ਪਾਈ ਹੈ ਮੀਡੀਆ।
ਆਪਾਂ ਤੇਲ ਪਵਾਇਆ ਸੀ ਬਈ 5000 ਦਾ ਤੇ ਕਾਲੇ ਵਾਲੀ ਜਾ ਕੇ ਵੈਨ ਬੰਦ ਹੋ ਗਈ ਤੇ ਜਦੋਂ ਉਹਦੇ ਵਿੱਚੋਂ ਡੀਜ਼ਲ ਕੱਢਿਆ ਤਾਂ ਉਹਦੇ ਵਿੱਚੋਂ ਸਾਰਾ ਪਾਣੀ ਆਇਆ। ਉਹ ਪੰਪ ਵਾਲਿਆਂ ਨੇ ਕੋਲੇ ਸੱਦ ਕੇ ਤੇ ਦਿਖਾਤਾ ਸੀਗਾ।
ਨਾਲੇ ਤਾਂ ਮਸ਼ੀਨਰੀ ਖਰਾਬ ਆ, ਨਾਲੇ ਪੈਸਾ ਤੇਲ ਦਾ ਲੈਣਾ।
ਤੇ ਹੁਣ ਤੁਹਾਡੀ ਕੀ ਡਿਮਾਂਡ ਆ ਜੀ, ਉਹ ਵੀ ਦੱਸ ਦਿਓ।
ਡਿਮਾਂਡ ਤਾਂ ਨਾਲ ਸਾਡੀ ਵੈਨ ਦੀ ਰਿਪੇਅਰ ਹੋਣੀ ਚਾਹੀਦੀ, ਨਾਲੇ ਪੰਪ ਬੰਦ ਹੋਣਾ ਚਾਹੀਦਾ।
ਨਿਆਂ ਹੋਣਾ ਚਾਹੀਦਾ ਜੀ।
ਹਾਂ।
ਧੰਨਵਾਦ।
ਠੀਕ ਹੈ ਜੀ, ਧੰਨਵਾਦ ਜੀ ਬਾਈ। ਆ ਦੇਖ ਲਓ, ਸਾਰੇ ਪੰਪ ਦਿਖਾਤਾ ਬਾਈ ਨੇ ਤੇ ਬਾਈ ਦੀ ਬਹੁਤ ਮੁਸ਼ਕਲਾਂ ਨਾਲ ਵਿਚਾਰਾ ਜਵਾਕਾਂ ਨੂੰ ਲੈ ਜਾਂਦਾ ਸੀਗਾ, ਉਹ ਕਰਦਾ ਸੀਗਾ। ਸਾਰੇ ਪਿੰਡ ਦਾ ਇਕੱਠ ਹੋ ਰਿਹਾ ਤੇ ਇਨਸਾਫ ਮਿਲਣਾ ਚਾਹੀਦਾ ਇਹਨਾਂ ਨੂੰ ਜੋ ਵੀ ਆ। ਠੀਕ ਹੈ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਲਓ ਜੀ।